PUNJAB TOP NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਚਰਨਜੀਤ ਕੌਰ ਹਾਰਦਿਕ ਸਵਾਗਤ ਕਰਦੀ ਹਾਂ। ਯੂਨਾਈਟਡ ਪਾਸਟਰ ਐਸੋਸੀਏਸ਼ਨ ਵੱਲੋਂ ਕ੍ਰਿਸਮਸ ਦੇ ਮੌਕੇ ਤੇ 37ਵੀਂ ਸ਼ੋਭਾ ਯਾਤਰਾ ਨਗਰ ਨਿਗਮ ਦਫ਼ਤਰ ਤੋਂ ਸ਼ੁਰੂ ਹੋ ਕੇ ਫਗਵਾੜਾ ਗੇਟ, ਮਾਈ ਹੀਰਾ ਗੇਟ ਤੋਂ ਹੁੰਦੀ ਹੋਈ ਪਟੇਲ ਚੌਂਕ ਵਿਖੇ ਸਮਾਪਤ ਹੋਈ, ਜਿਸ ਦੇ ਵਿੱਚ ਕੈਬਨਿਟ ਮੰਤਰੀ ਮਹਿੰਦਰ ਭਗਤ ਜੀ, ਸੈਂਟਰ ਹਲਕੇ ਤੋਂ ਇੰਚਾਰਜ ਨਿਤਿਨ ਕੋਹਲੀ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਸਮੂਹ ਸੰਗਤ ਨੂੰ ਮੁਬਾਰਕਾਂ ਦਿੱਤੀਆਂ ਗਈਆਂ।
ਸਾਡੇ ਲਈ ਕਰਦਾ ਏ, ਦੀਆਂ ਲਹਿਰਾਂ ਨੂੰ ਪਲ ਵਿੱਚ ਉਹ ਥੱਲੇ ਕਰਦਾ ਏ। ਸਾਡਾ ਬਾਪ ਸਵਰਗ ਦੇ ਵਿੱਚੋਂ ਮਦਦ ਸਾਡੇ ਲਈ ਕਰਦਾ ਏ।
ਅਸੀਂ ਵਰਤੇ ਜਾਵਾਂਗੇ, ਯਿਸੂ ਦਾ ਨਾਮ ਧਿਆਵਾਂਗੇ।
ਨਾਮ ਨ ਬਦਲੇ, ਜਾਤ ਨ ਬਦਲੇ, ਕਰਮ ਨ ਬਦਲੇ ਓ।
ਕ੍ਰਿਸਮਸ ਸ਼ੋਭਾ ਯਾਤਰਾ ਹੈ ਜੋ ਯੂਨਾਈਟਡ ਪਾਸਟਰ ਐਸੋਸੀਏਸ਼ਨ ਜਲੰਧਰ, ਇਹ ਸੰਸਥਾ ਦੇ ਵਿੱਚ ਕਰੀਬਨ 150 ਚਰਚਸ ਹੈ, ਪਾਸਟਰਸ ਹੈ, ਜੋ ਅਸੀਂ ਹਰ ਸਾਲ ਪ੍ਰਭੂ ਯਿਸੂ ਮਸੀਹ ਦੇ ਜਨਮ ਦੇ ਦਿਹਾੜੇ ਦੇ ਵਿੱਚ ਇੱਕ ਮਨ ਹੋ ਕੇ ਅਸੀਂ ਉਸ ਨੂੰ ਮਨਾਉਂਦੇ ਹਾਂ, ਖੁਸ਼ਖਬਰੀ ਨੂੰ ਸੁਣਾਉਂਦੇ ਹਾਂ। ਘੱਟੋ ਘੱਟ ਅੱਜ 1500 ਲੋਕ ਤੋਂ ਜ਼ਿਆਦਾ ਇੱਥੇ ਇਕੱਠੇ ਹੋਏ ਅਤੇ ਬਹੁਤ ਸੇ ਜਨ ਸੀਗੇ ਜੋ ਉੱਥੇ ਨਹੀਂ ਪਹੁੰਚ ਸਕੇ, ਇੱਥੇ ਅਲੱਗ-ਅਲੱਗ ਝਾਂਕੀਆਂ ਦੇ ਨਾਲ ਇੱਥੇ ਆਏ ਅਤੇ ਇੱਕ ਖਬਰ ਜੋ ਸੁਣਾਈ ਹੈ, ਯੀਸ਼ੂ ਮਸੀਹ ਸਭ ਦਾ ਪਰਮੇਸ਼ਰ ਹੈ। ਯੀਸ਼ੂ ਮਸੀਹ ਸਾਡੇ ਸਾਰਿਆਂ ਦੇ ਲਈ ਆਇਆ। ਕਿਉਂ? ਕਿਉਂਕਿ ਸਭ ਨੇ ਪਾਪ ਕੀਤਾ ਸੀ, ਉਸ ਪਾਪ ਦੇ ਖਾਤਰ ਉਹ ਪੈਦਾ ਹੋਇਆ, ਮਾਰਿਆ ਗਿਆ, ਜੀ ਉਠਿਆ ਅਤੇ ਖੁਸ਼ੀ ਦੀ ਖਬਰ ਹੈ ਉਹ ਦੁਬਾਰਾ ਆਉਣ ਵਾਲਾ ਹੈ। ਇਸ ਲਈ ਅਸੀਂ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਮੇਰੇ ਨਾਲ ਯੂਨਾਈਟਡ ਪਾਸਟਰ ਐਸੋਸੀਏਸ਼ਨ ਦੇ ਪ੍ਰਧਾਨ ਹੈ, ਉਹ ਵੀ ਦੋ ਸ਼ਬਦ ਕਹਿਣਗੇ। ਪਾਸਟਰ ਸੁਰਿੰਦਰ ਕੁਮਾਰ ਜੀ ਹੈ, ਜੋ ਕਿ ਇਹ ਜਿਹੜਾ ਸ਼ੋਭਾ ਯਾਤਰਾ 2 ਦਿਨਾਂ ਦੇ ਵਿੱਚ ਅਸੀਂ ਸ਼ੁਰੂ ਕੀਤੀ ਹੈ। ਇਸ ਲਈ ਇਸ ਮੈਰੀ ਕ੍ਰਿਸਮਸ ਅਤੇ ਹੈਪੀ ਨਿਊ ਇਅਰ ਸਾਰੇ ਦੇਖਣ ਵਾਲਿਆਂ ਨੂੰ ਸਾਡੇ ਜਨ। ਮੈਂ ਪਾਸਟਰ ਜੌਨਸਨ, ਜੋ ਕਿ ਸੈਕਟਰੀ ਹਾਂ ਇਸ ਸੰਸਥਾ ਦਾ, ਅੱਜ ਪ੍ਰਭੂ ਦੇ ਖੁਸ਼ਖਬਰੀ ਦੇ ਐਲਾਨ ਅਸੀਂ ਤੁਹਾਨੂੰ ਕਰਦੇ ਹਾਂ। Thank you so much, may God bless you.
Association ਜਲੰਧਰ ਵੱਲੋਂ ਸਾਰੇ ਹੀ ਪ੍ਰਭੂ ਦੇ ਦਾਸ ਦਾਸੀਆਂ ਨੂੰ, ਮਸੀਹੀ ਭਾਈਚਾਰੇ ਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਪ੍ਰਭੂ ਤੁਹਾਨੂੰ ਬਹੁਤ ਬਰਕਤ ਦੇਵੇ। ਅੱਜ ਦੀ ਇਹ ਸ਼ੋਭਾ ਯਾਤਰਾ, ਸਾਰਾ ਜੋ ਕ੍ਰੈਡਿਟ ਹੈ ਯੂਪੀਏ ਪੂਰੀ ਟੀਮ ਨੂੰ ਜਾਂਦਾ ਹੈ। ਔਰ ਮੈਂ ਦੱਸਣਾ ਚਾਹੁੰਦਾ ਹਾਂ, ਜਲੰਧਰ ਵਿੱਚ ਸਾਡੇ ਇਸ ਘੁੰਮਣ ਦੀ ਵਜ੍ਹਾ ਇਹ ਹੈ ਕਿ ਸਾਡਾ ਯੀਸ਼ੂ ਮਸੀਹ ਜੋ ਹੈ, ਅੱਜ 2000 ਸਾਲ ਪਹਿਲਾਂ ਧਰਤੀ ਉੱਤੇ ਆਏ, ਸਾਡੇ ਲਈ ਧਰਤੀ ਉੱਤੇ ਆਏ ਔਰ ਉਹ ਸ਼ਾਂਤੀ ਦੇ ਰਾਜਕੁਮਾਰ ਬਣ ਕੇ ਆਏ, ਮੁਕਤੀ ਦਾਤਾ ਬਣ ਕੇ ਆਏ, ਤਾਂ ਕਿ ਅਸੀਂ ਸਾਰੇ ਉਹਦੇ ਦੁਆਰਾ ਬਚਾਏ ਜਾਈਏ। ਔਰ ਮੈਂ ਫਿਰ ਇੱਕ ਵਾਰੀ ਕਹਿਣਾ ਚਾਹੁੰਦਾ ਹਾਂ ਸਾਰੇ ਮਸੀਹ ਭਾਈਚਾਰੇ ਨੂੰ, ਇਸ ਅਸੀਂ ਸ਼ਾਂਤੀ ਨਾਲ ਆਪਣਾ ਦਿਨ ਮਨਾਈਏ ਔਰ ਪਿਆਰ ਨਾਲ, ਮੁਹੱਬਤ ਨਾਲ ਰਹੀਏ, ਇੱਕ ਦੂਜੇ ਦੇ ਲਈ ਦੁਆਵਾਂ ਪ੍ਰਾਰਥਨਾ ਕਰੀਏ, ਆਪਣੇ ਜਲੰਧਰ ਲਈ, ਆਪਣੇ ਪੰਜਾਬ ਲਈ ਔਰ ਆਪਣੇ ਸਾਰੇ ਦੇਸ਼ ਲਈ ਪ੍ਰਾਰਥਨਾ ਕਰੇ। ਜੋ ਵੀ ਸ਼ਰਾਰਤੀ ਅਨਸਰ ਹਨ, ਉਹਨਾਂ ਤੋਂ ਬਚ ਕੇ ਰਹੀਏ, ਕਿਸੇ ਦਾ ਜਵਾਬ ਨਾ ਦਈਏ, ਬਲਕਿ ਦੁਆ ਕਰੀਏ, ਪ੍ਰਾਰਥਨਾ, ਅਰਦਾਸਾਂ, ਬੇਨਤੀਆਂ ਕਰੀਏ, ਇੱਕ ਦੂਜੇ ਨੂੰ ਵਧਾਈਏ। ਔਰ ਮੈਂ ਧੰਨਵਾਦ ਕਰਦਾ ਹਾਂ ਸਾਡੀ ਪੂਰੀ ਟੀਮ ਦੇ ਲਈ।
ਅੱਜ ਕ੍ਰਿਸਮਸ ਜਿਹੜੀ ਮਹਾਰਾਜ ਦਾ ਸਾਲ 'ਚ ਇੱਕ ਦਿਨ ਬਹੁਤ ਵੱਡੇ ਸ਼ੁਭ ਹੁੰਦਾ ਹੈ। ਅੱਜ ਜਿਹੜੇ ਸਾਡੇ ਪ੍ਰਧਾਨ ਜੀ ਬੈਠੇ ਇੱਧਰ, ਪ੍ਰਧਾਨ ਜੀ ਇੱਧਰ ਆ, ਜਿਹੜੀ ਮਹਾਰਾਜ ਦੀ ਸ਼ੋਭਾ ਯਾਤਰਾ ਆ, ਇਹਦੇ ਵਿੱਚ ਪ੍ਰੋਪਰ ਤਰੀਕੇ ਨਾਲ ਮੈਡਮ ਸੀਪੀ ਉਹਨਾਂ ਨੇ ਸਾਰਿਆਂ ਦੀਆਂ ਡਿਊਟੀਆਂ ਲੱਗੀਆਂ। ਪ੍ਰੋਪਰ ਤਰੀਕੇ ਨਾਲ ਜਿਹੜੀ ਮਹਾਰਾਜ ਦੀ ਸ਼ੋਭਾ ਯਾਤਰਾ, ਇਹਦਾ ਲੋਕ ਆ ਕੇ ਆਸ਼ੀਰਵਾਦ ਲੈਣ ਮਹਾਰਾਜ ਦਾ ਔਰ ਇਸ ਬੱਚਿਆਂ ਨੂੰ ਨਾਲ ਲੈ ਕੇ ਆਉਣ ਔਰ ਆਸ਼ੀਰਵਾਦ ਸਾਰਿਆਂ ਦਾ ਲੈਣ। ਨਮਸਕਾਰ।